BSc ਵਿੱਚ ਜਦੋਂ ਮੈਂ ਗੌਰਮੈਂਟ ਕਾਲਜ ਲੁਧਿਆਣੇ ਪੜ੍ਹਦਾ ਸੀ ਤੇ ਉਦੋਂ ਮੇਰੀ ਸੰਗਤ ਗਲਤ ਹੋ ਗਈ ਸੀਗੀ ਤੇ ਉਹ ਸਰਕਲ ਹੋਣ ਦੇ ਕਰਕੇ ਮੈਂ ਉਸ ਟਾਈਮ ਡਰਿੰਕ ਵਗੈਰਾ ਕਰਨ ਲੱਗ ਗਿਆ ਸੀ, ਕੁਛ ਕੁ ਨਸ਼ਾ ਉਹਦਾ ਡਰੱਗਸ ਲੈਣ ਲੱਗ ਗਿਆ ਸੀਗਾ। ਬੜੇ ਬੜੇ ਗਰੁੱਪਾਂ ਵਿੱਚ ਮੇਰਾ ਨਾਮ, ਅਸੀਂ ਕਦੇ ਜੇਲ੍ਹ ਵਿੱਚ ਜਾਣਾ ਮੁੰਡਿਆਂ ਨੂੰ ਮਿਲਣ, ਕਦੇ ਪ੍ਰਧਾਨਗੀਆਂ ਕਰਵਾਉਣੀਆਂ ਤੇ ਉਹਨਾਂ ਪ੍ਰੋਫੈਸਰਾਂ ਨੇ, ਮੈਂ ਉਸ ਟਾਈਮ ਕਿਤੇ ਕਲੱਬ 'ਚ ਬੈਠਾ ਹੁੰਦਾ ਸੀ ਜਾਂ ਕਿਤੇ ਬੈਠਾ ਸ਼ਰਾਬ ਪੀਂਦਾ ਹੁੰਦਾ ਸੀ। ਅੱਜ ਵੀ ਮੈਨੂੰ ਉਹ ਦਿਨ ਯਾਦ ਨੇ। ਮੈਨੂੰ ਸੁਧਾਰਨ ਲਈ ਉਹਨਾਂ ਨੇ ਇੰਨਾ ਜ਼ੋਰ ਲਾਇਆ, ਪਰ ਪਤਾ ਨਹੀਂ ਮੇਰੇ ਮਾੜੇ ਕਰਮ, ਮੈਂ ਟੱਸ ਤੋਂ ਮਸ ਨਹੀਂ ਸੀ ਹੋਇਆ। ਹੋਇਆ ਕੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਤੂੰ 6 ਫੁੱਟ 2 ਇੰਚ ਦਾ ਬੰਦਾ ਕਾਲਜ ਦੀ ਪ੍ਰਧਾਨਗੀ ਕਰਦਾ ਫਿਰਦਾ, ਐਂ ਕਾਲਜ ਗੇੜੇ ਦਿੰਦਾ, ਪ੍ਰਧਾਨਗੀਆਂ ਕਰਦਾ, ਹੋਸਟਲ ਤੇ ਬੈਠਾ ਖਾਣਾ ਪੀਣਾ ਆ ਵੀ ਦੋ। ਉਹ ਮੇਰੇ ਤੇ ਇਹੋ ਜਿਹੀ ਸੱਟ ਵੱਜੀ ਤੇ ਮੈਂ ਆਪਣੇ ਇੱਕ ਦੋਸਤ ਨੂੰ ਜਦੇ ਫੋਨ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡਾ ਆਪਣਾ nihalonihal, ਜਾਣੀ ਕਿ Prabhsimranjit Singh. ਤੁਸੀਂ ਮੇਰੀਆਂ ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਜਿਵੇਂ ਕਿ ਇੰਸਟਾਗ੍ਰਾਮ, ਫੇਸਬੁੱਕ ਜਾਂ ਟਿਕਟੋਕ ਤੇ ਦੇਖੀਆਂ ਹੋਣਗੀਆਂ। ਅਕਸਰ ਨੌਜਵਾਨ ਇਹ ਦੇਖਦੇ ਨੇ ਕਿ ਬਹੁਤ ਜ਼ਿਆਦਾ ਫੇਮਸ ਬੰਦਾ ਆ, ਪਰ ਉਹਦੀ ਬੈਕਗਰਾਉਂਡ ਕੀ ਹੈ ਉਹ ਜੇ ਆਪਾਂ ਦੇਖੀਏ ਤਾਂ ਆਪਾਂ ਉੱਥੇ ਤੱਕ ਪਹੁੰਚ ਸਕਦੇ ਹਾਂ ਛੇਤੀ। ਤੇ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਂ ਇੱਕ ਬਹੁਤ ਹੀ ਗਰੀਬ ਫੈਮਿਲੀ ਕਹਿ ਲਓ ਉਹਦੇ ਵਿੱਚ ਪੈਦਾ ਹੋਇਆ ਜੀ। ਮੇਰੇ ਦਾਦੇ ਪੜਦਾਦੇ ਹੋਣੀ ਰੇਹੜੇ ਬਣਾਉਂਦੇ ਰਹੇ ਨੇ ਤੇ ਹੋਇਆ ਕੀ, ਚਲੋ ਮੈਂ ਵੀ ਉਹਨਾਂ ਨਾਲ ਸਕੂਲ ਟਾਈਮ ਦੇ ਨਾਲ ਕੰਮ ਕਰਵਾਉਂਦਾ ਰਿਹਾ ਤੇ ਇੱਕ ਜੁਆਇੰਟ ਫੈਮਿਲੀ ਵਿੱਚ ਅਸੀਂ ਰਹਿੰਦੇ ਰਹੇ ਹਾਂ। ਜੁਆਇੰਟ ਫੈਮਿਲੀ ਦੇ ਵਿੱਚ ਰਹਿਣ ਕਰਕੇ ਹੀ ਮੈਨੂੰ ਬਹੁਤ ਵਧੀਆ ਕਲਚਰ, ਸੱਭਿਆਚਾਰ ਉੱਥੋਂ ਮਿਲਦਾ ਰਿਹਾ ਆ। ਪੜ੍ਹਾਈ ਦੇ ਨਾਲ ਨਾਲ ਮੈਂ ਰੇਹੜੇ ਬਣਾਉਣ ਦਾ ਕੰਮ ਨਾਲ ਕਰਵਾਉਂਦਾ ਰਿਹਾ ਹਾਂ। ਉਹ ਤੋਂ ਬਾਅਦ ਮੈਂ ਨਾਨ ਮੈਡੀਕਲ ਦੀ ਪਲੱਸ 2 ਕੀਤੀ, ਫਿਰ ਮੈਂ BSc ਕੀਤੀ। ਤੇ ਹੋਇਆ ਕੀ ਵੀ BSc ਵਿੱਚ ਜਦੋਂ ਮੈਂ ਗੌਰਮੈਂਟ ਕਾਲਜ ਲੁਧਿਆਣੇ ਪੜ੍ਹਦਾ ਸੀ ਤੇ ਉਦੋਂ ਮੇਰੀ ਸੰਗਤ ਗਲਤ ਹੋ ਗਈ ਸੀਗੀ। ਗਲਤ ਹੋਣ ਦਾ ਕਾਰਨ ਨਾਲ ਦੇ ਫਰੈਂਡ ਸਰਕਲ ਸੀਗਾ ਤੇ ਉਹ ਸਰਕਲ ਹੋਣ ਦੇ ਕਰਕੇ ਮੈਂ ਉਸ ਟਾਈਮ ਡਰਿੰਕ ਵਗੈਰਾ ਕਰਨ ਲੱਗ ਗਿਆ ਸੀ, ਕੁਛ ਕੁ ਨਸ਼ਾ ਉਹਦਾ ਡਰੱਗਸ ਲੈਣ ਲੱਗ ਗਿਆ ਸੀਗਾ। ਮੈਂ ਉਸ ਟਾਈਮ ਪ੍ਰਧਾਨਗੀ ਦੇ ਵਿੱਚ ਵੀ ਮੇਰਾ ਰੋਲ ਹੁੰਦਾ ਸੀ। ਮੈਂ ਵੱਡੇ ਵੱਡੇ ਕਾਲਜਾਂ ਦੀਆਂ ਪ੍ਰਧਾਨਗੀਆਂ ਕਰਵਾਉਂਦਾ ਹੁੰਦਾ ਸੀ। ਸਾਰੇ ਕਾਲਜਾਂ ਦੇ ਮੁੰਡੇ ਸਾਡੇ ਕੋਲੇ ਆਉਣੇ ਤੇ ਮੈਂ ਆਪਣੇ ਕਾਲਜ ਦਾ ਵੀ ਉਸ ਟਾਈਮ ਪ੍ਰਧਾਨ ਹੁੰਦਾ ਸੀਗਾ। ਉਹ ਸਮਾਂ ਲੰਘਦਾ ਲੰਘਦਾ ਚਲੀ ਗਿਆ ਤੇ ਮੈਂ ਲਾਈਫ ਵਿੱਚ ਬੜਾ ਖਰਾਬ ਹੋ ਚੁੱਕਿਆ ਸੀ। ਘਰੋਂ ਪੈਸੇ ਲੈ ਜਾਣੇ, ਮੈਂ ਉਹ ਪੈਸਿਆਂ ਨਾਲ ਕੁਛ ਖਾ ਪੀ ਲੈਣਾ, ਮਿਸਯੂਜ਼ ਕਰਨਾ।
ਕਾਲਜ ਦੇ ਪ੍ਰੋਫੈਸਰਾਂ ਦੇ ਉੱਤੇ ਵੀ ਮੇਰਾ ਇੰਨਾ ਕੁ ਜ਼ਿਆਦਾ ਪ੍ਰਭਾਵ ਸੀ, ਇੱਕ ਤਰ੍ਹਾਂ ਨਾਲ ਉਹ ਮੇਰੇ ਤੋਂ ਡਰਦੇ ਸੀਗੇ, ਕਿਉਂਕਿ ਬੜੇ ਬੜੇ ਗਰੁੱਪਾਂ ਵਿੱਚ ਮੇਰਾ ਨਾਮ, ਅਸੀਂ ਕਦੇ ਜੇਲ੍ਹ ਵਿੱਚ ਜਾਣਾ ਮੁੰਡਿਆਂ ਨੂੰ ਮਿਲਣ, ਕਦੇ ਪ੍ਰਧਾਨਗੀਆਂ ਕਰਵਾਉਣੀਆਂ, ਤੇ ਉਹਨਾਂ ਪ੍ਰੋਫੈਸਰਾਂ ਨੇ ਆਟੋਮੈਟਿਕਲੀ ਮੈਨੂੰ ਮੇਰੇ ਨੰਬਰ ਲਾ ਦੇਣੇ। ਇਵੇਂ ਬੜਾ ਗਲਤ ਸਿਸਟਮ ਚੱਲਦਾ ਰਿਹਾ। ਮੈਨੂੰ ਅੱਜ ਵੀ ਉਹ ਦਿਨ ਯਾਦ ਆ ਵੀ ਜਦੋਂ ਮੈਂ BSc ਕਰਦਾ ਸੀ, ਲੁਧਿਆਣੇ ਪੜ੍ਹਦਾ ਸੀ ਗੌਰਮੈਂਟ ਕਾਲਜ ਦੇ ਵਿੱਚ, ਮੈਨੂੰ ਮੇਰੇ ਮਾਤਾ ਪਿਤਾ ਦਾ ਫੋਨ ਆਉਣਾ ਵੀ ਤੂੰ ਪੜ੍ਹਦਾ ਪਿਆ ਆ? ਮੈਂ ਕਹਿਣਾ ਹਾਂਜੀ ਪੜ੍ਹਦਾ ਆ। ਪਰ ਮੈਂ ਉਸ ਟਾਈਮ ਕਿਤੇ ਕਲੱਬ 'ਚ ਬੈਠਾ ਹੁੰਦਾ ਸੀ ਜਾਂ ਕਿਤੇ ਬੈਠਾ ਸ਼ਰਾਬ ਪੀਂਦਾ ਹੁੰਦਾ ਸੀ। ਅੱਜ ਵੀ ਮੈਨੂੰ ਉਹ ਦਿਨ ਯਾਦ ਨੇ ਵੀ ਘਰਦਿਆਂ ਨੂੰ ਮੈਂ ਕਿਵੇਂ ਧੋਖਾ ਦਿੰਦਾ ਹੁੰਦਾ ਸੀਗਾ। ਮੈਂ ਤੁਹਾਨੂੰ ਇਹ ਦੱਸਿਆ ਵੀ ਜਦੋਂ ਮੈਂ ਕਾਲਜ ਪੜ੍ਹਦਾ ਸੀ, ਬਹੁਤ ਮੈਂ ਗਲਤ ਸੰਗਤ ਵਿੱਚ ਪੈ ਚੁੱਕਿਆ ਸੀ। ਮੈਨੂੰ ਮੇਰੇ ਦੋਸਤਾਂ ਨੇ ਕਹਿਣਾ, ਉਹ ਪ੍ਰਭ ਤੂੰ ਅੰਮ੍ਰਿਤ ਛਕ ਲਾ। ਮੈਂ ਕਹਿਣਾ ਨਾ ਛਕ ਲਾਂਗੇ, ਬਾਹਰ ਜਾ ਕੇ ਛਕ ਲਾਂਗੇ। ਉਹਨਾਂ ਨੇ ਕਹਿਣਾ ਦਾੜ੍ਹੀ ਰੱਖ ਲਾ। ਉਹਨਾਂ ਨੇ ਕਹਿਣਾ ਤੇਰਾ ਭਾਰ ਕਿੰਨਾ? ਮੈਂ ਕਹਿਣਾ ਮੇਰਾ ਭਾਰ ਹੈਗਾ 100 ਕਿੱਲੋ। ਮੈਨੂੰ ਉਹਨਾਂ ਨੇ ਹੱਸਣਾ, ਉਹਨਾਂ ਨੇ ਕਹਿਣਾ ਵੀ ਤੂੰ 2-3 ਗ੍ਰਾਮ ਆਹ ਦਾੜ੍ਹੀ ਤਾਂ ਸਾਂਭ ਨਹੀਂ ਸਕਦਾ। ਮੈਂ ਕਹਿਣਾ ਫੇਰ ਛਕ ਲਾਂਗੇ ਅੰਮ੍ਰਿਤ। ਮੈਨੂੰ ਸੁਧਾਰਨ ਲਈ ਉਹਨਾਂ ਨੇ ਇੰਨਾ ਜ਼ੋਰ ਲਾਇਆ, ਪਰ ਪਤਾ ਨਹੀਂ ਮੇਰੇ ਮਾੜੇ ਕਰਮ, ਮੈਂ ਟੱਸ ਤੋਂ ਮਸ ਨਹੀਂ ਸੀ ਹੋਇਆ। ਹੋਇਆ ਕੀ ਮੇਰੀ ਜ਼ਿੰਦਗੀ ਦੇ ਵਿੱਚ, ਸਾਡੀ ਰਿਸ਼ਤੇਦਾਰੀ ਦੇ ਵਿੱਚ ਦੋ ਛੋਟੇ ਛੋਟੇ ਬੱਚਿਆਂ ਦੀ ਡੈਥ ਹੋਈ। ਜਦੋਂ ਮੈਂ BSc second year ਦੇ ਵਿੱਚ ਸੀਗਾ, ਦੋ ਛੋਟੇ ਛੋਟੇ ਬੱਚੇ ਫੂਡ ਪੁਆਇਜ਼ਨਿੰਗ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਜਦੋਂ ਡੈਥ ਹੋਈ, ਉਹ ਮੇਰੇ ਮਾਮਾ ਜੀ ਦੇ ਅੱਗੇ ਪੋਤੇ ਪੋਤੀਆਂ ਸੀਗੇ। ਮੈਂ ਉਹਨਾਂ ਦੇ ਘਰੇ ਉਹ ਟਾਈਮ ਦੇ ਵਿੱਚ ਰਹਿਣ ਲੱਗ ਗਿਆ ਜਦੋਂ ਦੁੱਖ ਦਾ ਮਾਹੌਲ ਸੀ ਉਹਨਾਂ ਦੇ ਘਰੇ, ਕਿਉਂਕਿ ਮੇਰੇ BSc second year ਦੇ ਪੇਪਰ ਕੰਪਲੀਟ ਹੋ ਗਏ ਸੀ, ਮੇਰੇ ਕੋਲ ਛੁੱਟੀਆਂ ਸੀਗੀਆਂ। ਜਦੋਂ ਮੈਂ ਉਹਨਾਂ ਦੇ ਘਰੇ ਰਹਿੰਦਾ ਸੀ ਤੇ ਮੇਰੇ ਦਿਮਾਗ 'ਚ ਇਹ ਗੱਲ ਬਾਰ-ਬਾਰ ਆਈ ਜਾਂਦੀ ਸੀ ਵੀ ਤੂੰ 6 ਫੁੱਟ 2 ਇੰਚ ਦਾ ਬੰਦਾ ਕਾਲਜ ਦੀ ਪ੍ਰਧਾਨਗੀ ਕਰਦਾ ਫਿਰਦਾ, ਐਂ ਕਾਲਜ ਗੇੜੇ ਦਿੰਦਾ, ਪ੍ਰਧਾਨਗੀਆਂ ਕਰਦਾ, ਹੋਸਟਲ 'ਤੇ ਬੈਠਾ ਖਾਣਾ ਪੀਣਾ ਆ, ਵੀ ਦੋ ਬੱਚੇ ਦੁਨੀਆ ਤੇ ਆਏ ਇਹ ਚਲੇ ਗਏ, ਵੀ ਤੇਰਾ ਪਟਾਕਾ ਪਤਾ ਨਹੀਂ ਕਦੋਂ ਪੈ ਜਾਣਾ, ਵੀ ਤੇਰਾ ਕੋਈ ਪ੍ਰੂਫ ਨਹੀਂ ਵੀ ਤੂੰ 100 ਸਾਲ ਜਿਉਣਾ, 60 ਸਾਲ ਜਿਉਣਾ। ਉਹ ਦੋ ਬੱਚੇ ਇੰਨੇ ਸੋਹਣੇ ਦੁਨੀਆ ਤੇ ਆ ਕੇ ਚਲੇ ਗਏ, ਉਹਨਾਂ ਦੇ ਜਾਣ ਦਾ ਮੇਰੇ ਤੇ ਇੰਨਾ ਇਫੈਕਟ ਹੋਇਆ ਵੀ ਮੈਂ ਉਹੀ ਸੋਚਿਆ, ਕਿਉਂਕਿ ਉਸ ਟਾਈਮ ਘਰੇ ਰਹਿਣ ਕਰਕੇ ਕੋਈ ਮੇਰੇ ਦਿਮਾਗ 'ਚ ਕੋਈ ਕਥਾ, ਕੋਈ ਚੰਗੀ ਗੱਲ, ਮੈਂ ਕੁਛ ਪੜ੍ਹਨਾ, ਇੱਕ ਮੈਂ ਪੜ੍ਹਿਆ ਸੀਗਾ, ਉੱਥੇ ਇਹ ਲਿਖਿਆ ਸੀ ਵੀ ਜੇ ਸਿੱਖ ਧਰਮ 'ਚ ਪੈਦਾ ਹੋ ਕੇ ਅੰਮ੍ਰਿਤ ਨਾ ਛਕੀਏ ਫਿਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਰਨਾਂ ਵਿੱਚ ਜਗ੍ਹਾ ਨਹੀਂ ਦਿੰਦੇ। ਇਹੋ ਜਿਹੀਆਂ ਗੱਲਾਂ ਮੈਂ ਸੋਚਣਾ ਵੀ ਮੈਂ ਐਂ ਤੁਰਦਾ ਫਿਰਦਾ, ਕਿਉਂਕਿ ਮੈਂ ਤੁਹਾਨੂੰ ਇਹ ਦੱਸ ਦੇਵਾਂ ਵੀ ਮੈਂ ਬਹੁਤ ਇੱਕ ਨੈਸ਼ਨਲ ਲੈਵਲ ਦਾ ਸਪੋਰਟਸਮੈਨ ਵੀ ਹਾਂ। ਮੈਂ ਪਿਛਲੇ ਸਾਲ ਬਨਾਰਸ ਕਾਂਸ਼ੀ ਵਿੱਚ ਪੰਜਾਬ ਵਾਸਤੇ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਇਆ ਪੂਰੇ ਦੇਸ਼ ਦੇ ਵਿੱਚੋਂ। ਮੈਂ ਪਾਵਰ ਲਿਫਟਿੰਗ ਵੀ ਕੀਤੀ। ਪਾਵਰ ਲਿਫਟਿੰਗ ਦੇ ਵਿੱਚ ਮੈਂ ਪੂਰੇ ਪੰਜਾਬ ਚੋਂ ਜੂਨੀਅਰ ਵਿੱਚੋਂ ਮੈਂ ਜਿੱਤਿਆ ਹੋਇਆ ਗੋਲਡ ਮੈਡਲ। ਮੈਂ ਸ਼ਾਰਟ ਪੁੱਟ ਵੀ ਸਿੱਟਦਾ ਰਿਹਾ ਹਾਂ।
ਡਿਸਕਸ ਥਰੋ ਦੇ ਵਿੱਚ ਸਕੂਲ ਤੋਂ ਲੈ ਕੇ ਕਾਲਜ ਤੋਂ ਲੈ ਕੇ ਹੁਣ ਲਾਸਟ ਈਅਰ ਮੈਂ ਤੁਹਾਨੂੰ ਦੱਸਿਆ ਵੀ ਮੈਂ ਪੰਜਾਬ ਵਾਸਤੇ ਸਿਲਵਰ ਮੈਡਲ ਪੂਰੇ ਭਾਰਤ ਵਿੱਚੋਂ ਜਿੱਤ ਕੇ ਲੈ ਕੇ ਆਇਆ ਤੇ ਮੈਨੂੰ ਪੰਜਾਬ ਸਰਕਾਰ ਨੇ ਸਨਮਾਨਿਤ ਵੀ ਕੀਤਾ ਸੀ। ਜਦੋਂ ਬੱਚਿਆਂ ਦੀ ਡੈਥ ਹੁੰਦੀ ਆ, ਡੈਥ ਹੋਣ ਤੋਂ ਬਾਅਦ ਮੈਂ ਉਹੀ ਸੋਚੀ ਜਾਵਾਂ ਵੀ ਮੈਂ ਭੰਗੜਾ ਵੀ ਪਾ ਰਿਹਾ ਹਾਂ ਕਾਲਜ ਦੀ ਟੀਮ ਦੇ ਵਿੱਚ, ਵੀ ਮੈਂ ਪਾਵਰ ਲਿਫਟਿੰਗ ਵੀ ਕਰਦਾ ਹਾਂ, ਮੈਂ ਸਪੋਰਟਸਮੈਨ ਵੀ ਹਾਂ, ਮੈਂ ਕਾਲਜ ਦਾ ਪ੍ਰਧਾਨ ਵੀ ਹਾਂ ਤੇ ਮੈਂ ਬਹੁਤ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਵੀ ਸ਼ੂਟਿੰਗ ਕੀਤੀ ਅੱਗੇ, ਵੀ ਮੈਂ ਕਦੋਂ ਦੁਨੀਆ ਤੋਂ ਚਲੇ ਜਾਣਾ ਇਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਉਸ ਕਰਕੇ ਉਹ ਦੋ ਬੱਚਿਆਂ ਦੀ ਡੈਥ ਨੂੰ ਦੇਖ ਕੇ ਉਹ ਮੇਰੇ 'ਤੇ ਇਹੋ ਜਿਹੀ ਸੱਟ ਵੱਜੀ ਤੇ ਮੈਂ ਆਪਣੇ ਇੱਕ ਦੋਸਤ ਨੂੰ ਜਦੇ ਫੋਨ ਮਾਰਿਆ, ਜਿਹੜਾ ਉਹ ਦੋਸਤ ਬਹਾਦਰ ਸਿੰਘ, ਉਹ ਮੈਨੂੰ ਕਹਿੰਦਾ ਹੁੰਦਾ ਸੀ ਵੀ ਪ੍ਰਭ ਸਿਮਰਨ ਵੀ ਅੰਮ੍ਰਿਤ ਛਕ ਲਾ। ਜਦੋਂ ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਅੰਮ੍ਰਿਤ ਛਕੂੰਗਾ, ਉਹ ਬਹੁਤ ਖੁਸ਼ ਹੋਇਆ ਤੇ ਉਹਦਾ ਮੈਨੂੰ ਇਹ ਜਵਾਬ ਸੀ ਵੀ ਪਹਿਲਾ ਡੱਬਾ ਬਰਫੀ ਦਾ ਮੇਰੇ ਵੱਲੋਂ। ਅੱਜ ਮੈਂ ਪਛਤਾਉਣਾ ਵੀ ਉਹ ਮੇਰਾ ਮੈਂ ਟਾਈਮ ਇੰਨਾ ਖਰਾਬ ਕਰਤਾ ਵੀ ਜੇ ਉਹ ਟਾਈਮ ਮੈਂ ਸਾਂਭਿਆ ਹੁੰਦਾ ਕਿਤੇ ਮੈਂ ਹੋਰ ਅੱਗੇ ਆਊਟਪੁੱਟ ਵਧੀਆ ਕੱਢਦਾ। ਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ, ਮੈਂ BSc final year ਦੇ ਵਿੱਚ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣ ਤੋਂ ਪਹਿਲਾਂ ਕਾਲਜ ਦੇ ਵਿੱਚ ਮੈਂ ਭੰਗੜੇ ਦੀ ਟੀਮ ਦੇ ਵਿੱਚ, ਮਲਵਈ ਗਿੱਧਾ ਝੂਮਰ ਦੀ ਟੀਮ ਦੇ ਵਿੱਚ ਮੈਂ ਇੰਟਰਨੈਸ਼ਨਲ ਫੈਸਟੀਵਲ ਵੀ ਅਟੈਂਡ ਕਰ ਚੁੱਕਿਆ ਸੀ। ਜਦੋਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕਣ ਤੋਂ ਬਾਅਦ ਮੇਰਾ ਸਰਕਲ, ਮੇਰੀ ਸੰਗਤ ਵਧੀਆ ਦੋਸਤਾਂ ਨਾਲ ਹੋਈ। ਉਹ ਸੰਗਤ ਦਾ ਪ੍ਰਭਾਵ ਇਹੋ ਜਿਹਾ ਪਿਆ ਤੇ ਮੇਰੇ ਨਵੇਂ ਨਵੇਂ ਸੁਪਨੇ ਪੈਦਾ ਹੋ ਗਏ ਕਿ ਮੈਂ ਕੁਛ ਕੁ ਕੌਮ ਲਈ ਕਰਾਂ, ਮੈਂ ਕੁਛ ਕੁ ਸਮਾਜ ਲਈ ਕਰਾਂ। ਇਹੋ ਜਿਹੀ ਕਿਰਪਾ ਹੋਈ ਕਿ ਮੈਂ BSc ਕਰਨ ਤੋਂ ਬਾਅਦ BEd ਕੀਤੀ ਖੰਨੇ AS college ਦੇ ਵਿੱਚੋਂ। BEd ਦੇ ਵਿੱਚ ਮੈਂ ਫਿਰ ਜੋ ਪਹਿਲਾਂ ਭੰਗੜਾ ਪਾਉਂਦਾ ਹੁੰਦਾ ਸੀ, ਫਿਰ ਮੈਂ ਗੱਤਕੇ ਵਾਲੇ ਪਾਸੇ ਆ ਗਿਆ, ਨਾਲ ਦੀ ਨਾਲ ਮੇਰੀ ਸਟੱਡੀ ਚੱਲੀ ਗਈ। ਮੈਂ ਇੰਟਰਨੈਸ਼ਨਲ ਦਸ਼ਮੇਸ਼ ਗੱਤਕਾ ਅਖਾੜਾ ਮਾਛੀਵਾੜਾ ਸਾਹਿਬ ਦੇ ਵਿੱਚ ਮੈਂ ਗੱਤਕਾ ਖੇਡਣ ਲੱਗ ਗਿਆ। ਉਹ ਗੱਤਕਾ ਖੇਡਣ ਤੋਂ ਬਾਅਦ ਜਦੋਂ ਮੇਰੀ BEd complete ਹੋਈ, ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਮੈਂ 2010 ਦੇ ਵਿੱਚ ਇੱਕ ਪੰਜਾਬ ਸਰਕਾਰ ਨੇ ਭਰਤੀਆਂ ਕੀਤੀਆਂ ਸੀਗੀਆਂ, ਟੀਚਰ ਰੱਖਣੇ ਸੀਗੇ, ਰਿਕਰੂਟਮੈਂਟ ਹੋਈ, ਉਹਦੇ ਵਿੱਚ ਮੈਂ ਸਾਇੰਸ ਦਾ ਇੱਕ ਟੈਸਟ ਦਿੱਤਾ ਤੇ ਮੈਨੂੰ 2010 ਤੋਂ ਬਾਅਦ 2011 15 ਫਰਵਰੀ ਨੂੰ ਮੇਰੀ ਐਜ਼ ਏ ਸਾਇੰਸ ਟੀਚਰ ਪਿੰਡ ਸਹਿਜੋ ਮਾਜਰੇ ਉੱਥੇ ਮੇਰੀ ਅਪੁਆਇੰਟਮੈਂਟ ਹੋਈ। ਜਦੋਂ ਮੇਰੀ ਉੱਥੇ ਅਪੁਆਇੰਟਮੈਂਟ ਹੋਈ 2011 ਦੇ ਵਿੱਚ, ਉਸ ਟਾਈਮ ਮੈਂ ਨਾਲ ਦੀ ਨਾਲ ਬੱਚਿਆਂ ਨੂੰ ਜਦੋਂ ਪੜ੍ਹਾਉਣਾ ਸਕੂਲ ਦੇ ਵਿੱਚ, ਮੈਂ ਸਕੂਲ ਤੋਂ ਬਾਅਦ ਬੱਚਿਆਂ ਦੀਆਂ ਗੱਤਕੇ ਦੀਆਂ ਕਲਾਸਾਂ ਸ਼ੁਰੂ ਕਰਤੀਆਂ ਜੀ। ਉਹ ਮੇਰਾ ਪਰਪਸ ਤਾਂ ਸੀ ਕਿ ਮੈਂ ਪਹਿਲਾਂ ਜੋ ਸਿੱਖਿਆ ਸੀ ਗੱਤਕਾ, ਮਾਰਸ਼ਲ ਆਰਟ, ਮੈਂ ਜਾਣਦਾ ਸੀ ਕਿ ਆਉਣ ਵਾਲਾ ਸਮਾਂ ਬੱਚਿਆਂ ਲਈ ਬੜਾ ਖਰਾਬ ਆ। ਜੇ ਬੱਚੇ ਮਾਰਸ਼ਲ ਆਰਟ ਸਿੱਖੇ ਹੋਣਗੇ ਤਾਂ ਉਹ ਆਪਣਾ ਵੀ ਰੱਖਿਆ ਕਰ ਸਕਦੇ ਨੇ ਤੇ ਉਹਨਾਂ ਦੇ ਫਿਊਚਰ ਵਾਸਤੇ ਬੜਾ ਵਧੀਆ। ਮੈਂ ਸਕੂਲ 'ਚ ਪਹਿਲਾਂ ਸਾਇੰਸ ਦੀਆਂ ਕਲਾਸਾਂ ਲਾਉਣੀਆਂ, ਸਕੂਲ ਤੋਂ ਬਾਅਦ ਮੈਂ ਕਲਾਸਾਂ ਲਾਉਣ ਲੱਗ ਗਿਆ ਬੱਚਿਆਂ ਦੀਆਂ ਗੱਤਕੇ ਦੀਆਂ। ਪਹਿਲਾਂ ਤਾਂ ਮੇਰੇ ਆਪਣੇ ਸਕੂਲ ਦੇ ਬੱਚੇ ਮੇਰੇ ਕੋਲ ਟ੍ਰੇਨਿੰਗ ਲੈਣ ਆਉਂਦੇ ਸੀਗੇ। ਜਦੋਂ ਪੂਰੇ ਪਿੰਡ ਦੇ ਵਿੱਚ ਇਹ ਗੱਲ ਪੈਦਾ ਚਲੇ ਗਈ ਕਿ ਇੱਕ ਪਿੰਡ ਦਾ ਮਾਸਟਰ ਬੱਚਿਆਂ ਨੂੰ ਗੱਤਕਾ ਸਿਖਾਉਂਦਾ, ਉਹ ਇੰਨੀ ਵਧੀਆ ਲੋਕਾਂ ਨੇ ਗੱਲ ਪਸੰਦ ਕੀਤੀ।
ਪਿੰਡ ਦੇ ਬਾਕੀ ਬੱਚੇ ਵੀ ਆਉਣ ਲੱਗ ਗਏ ਜਿਹੜੇ ਹੋਰ ਸਕੂਲਾਂ 'ਚ ਪੜ੍ਹਦੇ ਸੀਗੇ। ਜਦੋਂ ਬਾਕੀ ਬੱਚੇ ਵੀ ਆਏ, ਇੱਕ ਤਾਂ ਉਹ ਸਕੂਲ ਦੀ ਗਿਣਤੀ ਵੱਧ ਗਈ ਕਿਉਂਕਿ ਉਹ ਬੱਚਿਆਂ ਨੇ ਸਾਡੇ ਸਰਕਾਰੀ ਸਕੂਲ 'ਚ ਵਿੱਚ ਹੀ ਐਡਮਿਸ਼ਨ ਕਰਾ ਲਈ ਤੇ ਪਿੰਡ ਦੇ ਵਿੱਚ ਇੰਨਾ ਵਧੀਆ ਰਿਸਪੌਂਸ ਗਿਆ। ਕਈ ਵਾਰ ਪਿੰਡ ਦੀ ਪੰਚਾਇਤ ਨੇ, ਪੰਚ ਸਰਪੰਚਾਂ ਨੇ ਮੇਰੀਆਂ ਬਦਲੀਆਂ ਰੋਕੀਆਂ। ਉਹ ਕਹਿੰਦੇ ਵੀ ਇਹਨਾਂ ਨੂੰ ਇੱਥੇ ਹੀ ਰੱਖਣਾ ਸੀ ਪਿੰਡ ਦੇ ਵਿੱਚ। ਉਹ ਪਿੰਡ ਦੇ ਵਿੱਚ ਬਹੁਤ ਵਾਰ ਅੰਮ੍ਰਿਤ ਸੰਚਾਰ ਕਰਵਾਏ, ਬਹੁਤ ਵਾਰ ਮੈਡੀਕਲ ਕੈਂਪਾਂ ਤੋਂ ਲੈ ਕੇ ਦਸਤਾਰ ਕੈਂਪ ਲਗਵਾਏ। ਜਿਹੜੇ ਉਹ ਮੇਰੇ ਸਟੂਡੈਂਟ ਸੀਗੇ ਸਾਰੀ ਗੱਤਕਾ ਟੀਮ ਵਾਲੇ, ਉਹ ਬੱਚਿਆਂ ਨੂੰ ਮੈਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਜਿਵੇਂ ਕਿ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ, ਲਾਇਲਪੁਰ ਖਾਲਸਾ ਯੂਨੀਵਰਸਿਟੀ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਜਲੰਧਰ, ਬਹੁਤ ਵੱਡੇ ਵੱਡੇ ਮਲਟੀ ਕਲਚਰਲ ਫੈਸਟੀਵਲਸ, ਉਹ ਕੀ ਸੀਗੇ ਕਿ ਫੋਰਨ ਕੰਟਰੀਜ਼ ਤੋਂ ਵੱਖ-ਵੱਖ ਡਾਂਸ ਦੀਆਂ ਟੀਮਸ ਆਉਂਦੀਆਂ ਸੀਗੀਆਂ ਤੇ ਇੱਧਰੋਂ ਮੈਂ ਪੰਜਾਬ ਵੱਲੋਂ ਆਪਣੇ ਬੱਚਿਆਂ ਨੂੰ ਗੱਤਕਾ ਖੇਡਣ ਲੈ ਕੇ ਜਾਂਦਾ ਹੁੰਦਾ ਸੀਗਾ। ਜਦੋਂ ਉਹ ਸਾਡੇ ਸਰਕਾਰੀ ਸਕੂਲ ਦੇ ਗਰੀਬ ਪਰਿਵਾਰਾਂ ਦੇ ਬੱਚੇ ਉਹਨਾਂ ਨੂੰ ਮਿਲਦੇ ਸੀ, ਦੇਖਦੇ ਸੀ, ਉਹ ਬੜੇ ਖੁਸ਼ ਹੁੰਦੇ ਸੀਗੇ ਤੇ ਉਹ ਦੇਖਦੇ ਸੀ ਵੀ ਅਸੀਂ ਵੀ ਕਦੇ ਇਹ ਵੱਡੇ ਲੈਵਲ ਤੇ ਪਹੁੰਚਾਂਗੇ। ਜਿਹੜੇ ਉਹ ਮੇਰੇ ਆਪਣੇ ਸਟੂਡੈਂਟ ਸੀਗੇ ਸਰਕਾਰੀ ਸਕੂਲ ਦੇ ਗੱਤਕਾ ਟੀਮ ਜਾਂ ਉਹ, ਇੰਨਾ ਮੇਰਾ ਪਿਆਰ ਪੈ ਗਿਆ। ਤੇ ਮੈਂ ਜਿਹੜੀ ਸਿੱਖਿਆ ਪਹਿਲਾਂ ਲਈ ਸੀ ਵੀ ਕਿਸੇ ਦੀ ਹੈਲਪ ਕਰਨੀ ਚਾਹੀਦੀ ਆ, ਜਦੋਂ ਮੇਰੀ ਮੈਰਿਜ ਹੋਈ 2016 ਦੇ ਵਿੱਚ, ਆਪਾਂ ਸਾਰੇ ਜਾਣਦੇ ਵੀ ਮੈਰਿਜ ਦੇ ਵਿੱਚ ਆਪਾਂ ਇੱਕ ਸਰਵਾਲਾ ਬਣਾਉਂਦੇ ਹੁੰਦੇ ਆ, ਅਕਸਰ ਉਹ ਸਰਵਾਲਾ ਆਪਣੇ ਹੀ ਫੈਮਿਲੀ ਦੇ ਵਿੱਚੋਂ ਹੁੰਦਾ, ਕੋਈ ਨਾ ਕੋਈ ਰਿਸ਼ਤੇਦਾਰ ਹੁੰਦਾ ਆ। ਮੈਂ ਸੋਚਿਆ ਵੀ ਇਹ ਬੜਾ ਵਧੀਆ ਇੱਕ ਮੈਨੂੰ ਚਾਂਸ ਮਿਲਿਆ ਕਿ ਮੈਂ ਬਹਾਨੇ ਨਾਲ ਕਿਸੇ ਬੱਚੇ ਦੀ ਹੈਲਪ ਕਰਾ ਸਕਾਂ, ਕਿਸੇ ਬੱਚੇ ਦਾ ਕੋਈ ਫਿਊਚਰ ਬਣ ਸਕੇ। ਮੈਂ ਇੱਕ ਆਪਣਾ ਸਟੂਡੈਂਟ ਸਕੂਲ ਵਿੱਚੋਂ ਚੱਕਿਆ ਜੀ, ਉਹ ਗਰੀਬ ਪਰਿਵਾਰ ਦਾ ਸੀਗਾ, ਮੈਂ ਉਹਨੂੰ ਸਰਵਾਲਾ ਆਪਣਾ ਬਣਾਇਆ। ਹਾਲਾਂਕਿ ਉਹ ਹੋਰ ਕਾਸਟ ਦਾ ਸੀ, ਮੈਂ ਹੋਰ ਕਾਸਟ ਦਾ ਸੀਗਾ। ਮੈਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਸੀ ਵੀ ਸਿੱਖ ਦੀ, ਟੀਚਰ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਉਹ ਜਾਤਾਂ ਪਾਤਾਂ ਚੋਂ ਉੱਚਾ ਹੁੰਦਾ ਆ। ਤੇ ਮੈਰਿਜ ਵੀ ਮੈਂ ਇੱਕ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਕਰਵਾਈ, ਕੋਈ ਦਾਜ ਦਹੇਜ ਨਹੀਂ ਲਿਆ। ਇੱਕ ਸਿੰਪਲ ਸਕੂਲ ਦੇ ਗਰਾਊਂਡ ਵਿੱਚ ਅਸੀਂ ਇੱਕ ਫੰਕਸ਼ਨ ਕਰਕੇ ਉੱਥੇ ਟੈਂਟ ਵਗੈਰਾ ਲਾ ਕੇ ਉੱਥੇ ਅਸੀਂ ਸਾਰਾ ਇਹ ਫੰਕਸ਼ਨ ਕੰਪਲੀਟ ਕੀਤਾ। ਜੇ ਗੱਲ ਕਰੀਏ ਮੇਰੇ ਆਪਣੇ ਸਿੱਖਿਆ ਮਹਿਕਮੇ ਦੀ, 2017-18 ਤੋਂ ਮੇਰੀ duty as a block mentor ਦੀ ਲੱਗ ਚੁੱਕੀ ਸੀਗੀ। ਬਲਾਕ ਮੈਂਟਰ ਮਤਲਬ ਪਹਿਲਾਂ ਤਾਂ ਮੈਂ ਆਪਣੇ ਸਕੂਲ ਵਿੱਚ ਇੱਕ ਵਿਗਿਆਨ ਦਾ ਅਧਿਆਪਕ ਐਜ਼ ਏ ਸਾਇੰਸ ਟੀਚਰ ਸੀ। 2017 ਵਿੱਚ ਇੱਕ ਐਜੂਕੇਸ਼ਨ ਡਿਪਾਰਟਮੈਂਟ ਆਫ ਪੰਜਾਬ ਨੇ ਇੱਕ ਪ੍ਰੋਜੈਕਟ ਸਟਾਰਟ ਕੀਤਾ, ਉਹਦਾ ਨਾਂ ਸੀ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ। ਉਹਦੇ ਵਿੱਚ ਐਜ਼ ਏ ਬਲਾਕ ਮੈਂਟਰ ਮੈਨੂੰ ਸਿਲੈਕਟ ਕੀਤਾ ਗਿਆ ਸ਼੍ਰੀ ਮਾਛੀਵਾੜਾ ਸਾਹਿਬ ਦੀ ਮਹਾਂਪਵਿੱਤਰ ਧਰਤੀ ਤੋਂ। ਮੇਰੇ ਅੰਡਰ ਤਕਰੀਬਨ 35-40 ਸਕੂਲ ਸੀਗੇ। ਉਹ 35-40 ਸਕੂਲਾਂ ਦੀ ਡਿਵੈਲਪਮੈਂਟ, ਉੱਥੇ ਪੜ੍ਹਾਈ ਨੂੰ ਦੇਖਣਾ, ਟੀਚਰਾਂ ਦੀਆਂ ਕੋਈ ਵੀ ਪਰੇਸ਼ਾਨੀਆਂ, ਪ੍ਰੋਬਲਮਸ, ਅਸੀਂ ਬਹੁਤ ਕੰਮ ਕੀਤਾ। ਜੋ ਜੋ ਵੀ ਸਾਨੂੰ ਹੁਕਮ ਆਉਂਦੇ ਹੁੰਦੇ ਸੀਗੇ ਸਟੇਟ ਤੋਂ, ਉਹ ਅਸੀਂ ਪੂਰਾ ਮਾਛੀਵਾੜਾ ਸਾਹਿਬ ਦੇ ਉਹ 30-35 ਸਕੂਲ ਸਾਰੇ ਇੰਗਲਿਸ਼ ਮੀਡੀਅਮ ਕਰਵਾਤੇ ਸਰਕਾਰੀ, ਸਾਰਿਆਂ ਵਿੱਚ LCDs ਲਗਵਾਈਆਂ। ਅਸੀਂ ਪਿੰਡ ਵਾਲਿਆਂ ਨਾਲ ਕੰਟਰੀਬਿਊਟ ਕੀਤਾ ਪਿੰਡ ਵਾਲਿਆਂ ਨੇ। ਅਸੀਂ ਲੋਕਾਂ ਨੂੰ ਸਕੂਲਾਂ ਬਾਰੇ ਦੱਸਣਾ, ਮੈਂ ਸਰਕਾਰੀ ਸਕੂਲਾਂ ਦੇ ਬਾਰੇ, ਮੈਂ ਐਜੂਕੇਸ਼ਨ ਦੇ ਬਾਰੇ ਬੜੀਆਂ ਬਹੁਤ ਵੀਡੀਓਜ਼ ਪਾਈਆਂ ਸੋਸ਼ਲ ਮੀਡੀਆ 'ਤੇ, ਕਿਉਂਕਿ ਮੈਨੂੰ Shri Krishan Kumar education secretary of Punjab, ਉਹਨਾਂ ਨੇ ਇੱਕ ਮੈਨੂੰ ਕਿਹਾ ਸੀ ਵੀ ਪ੍ਰਭ ਤੁਹਾਡੇ ਬਹੁਤ ਫੋਲੋਅਰ ਨੇ ਸੋਸ਼ਲ ਮੀਡੀਆ 'ਤੇ, ਵੀ ਤੁਸੀਂ ਸਕੂਲਾਂ ਦੀ ਪ੍ਰਮੋਸ਼ਨ ਕਰੋ। ਫਿਰ ਮੈਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਬੱਚਿਆਂ ਬਾਰੇ ਦੱਸਣਾ ਲੋਕਾਂ ਨੂੰ, ਬਹੁਤ ਸੋਸ਼ਲ ਮੀਡੀਆ 'ਤੇ ਐਜੂਕੇਸ਼ਨ ਦੇ ਨਾਲ ਸੰਬੰਧ ਵਿੱਚ ਵੀਡੀਓਜ਼ ਪਾਈਆਂ। ਅੱਜ ਦੀ ਜੇ ਗੱਲ ਕਰੀਏ, ਮੈਨੂੰ ਸਕੂਲੋਂ ਇੱਕ ਦਿਨ ਫੋਨ ਆਇਆ ਕਿਸੇ ਬੱਚੇ ਦੇ ਪੇਰੈਂਟਸ ਦਾ। ਉਹ ਕਹਿੰਦੇ ਵੀ ਸਰ ਵੀ ਬੱਚਾ ਸਾਡਾ ਤਾਂ ਨਹੀਂ ਆ ਰਿਹਾ ਸਕੂਲੇ। ਜਦੋਂ ਮੈਂ ਕੁਐਸਚਨ ਪੁੱਛਿਆ ਵੀ ਬੱਚਾ ਸਕੂਲੇ ਕਿਉਂ ਨਹੀਂ ਆਉਂਦਾ, ਵੀ ਬੇਟੇ ਦੇ ਦਿਲ ਵਿੱਚ ਛੇਕ ਆ, ਬੜਾ ਗਰੀਬ ਪਰਿਵਾਰ, ਦਿਹਾੜੀ ਕਰਦਾ ਸੀਗਾ। ਤੇ ਫਿਰ ਮੈਂ ਸੋਚਿਆ ਵੀ ਕੀ ਕੀਤਾ ਜਾਵੇ। ਮੇਰੇ ਜਿਹੜੇ ਦੋਸਤ ਮਿੱਤਰ ਬਾਹਰ ਸੀਗੇ ਉਹਨਾਂ ਨਾਲ ਮੈਂ ਕੰਟੈਕਟ ਕੀਤਾ। ਜਿਹੜੇ ਬਾਹਰਲੇ NRIs ਨੇ ਉਹ ਹਮੇਸ਼ਾ ਇਹ ਦੇਖਦੇ ਨੇ ਵੀ ਲੋੜ ਕਿੱਥੇ ਆ, ਵੀ ਅਸੀਂ ਉੱਥੇ ਡੋਨੇਟ ਕਰੀਏ। ਤੇ ਉਹ ਮੁੰਡੇ ਦਾ ਨਾਂ ਸੀ ਬੱਚੇ ਦਾ ਹਰਿੰਦਰ, ਨੂਰਪੁਰ ਪਿੰਡ ਤੋਂ। ਤੇ ਬਾਹਰੋਂ ਉਹਨਾਂ ਨੇ 40,000 ਰੁਪਈਆ ਮੈਨੂੰ ਭੇਜਿਆ। ਤੇ ਉਹ 40,000 ਰੁਪਈਆ ਮੈਂ ਜਦੋਂ ਪਰਿਵਾਰ ਨੂੰ ਦੇਣ ਗਿਆ, ਉਹ ਪਰਿਵਾਰ ਬਹੁਤ ਖੁਸ਼ ਹੋਇਆ। ਜਦੋਂ ਮੈਂ ਪੈਸੇ ਫੜਾਏ, ਉਹਨਾਂ ਨੇ ਇਲਾਜ ਕਰਾਇਆ। ਤੇ ਉਹ ਗਰੀਬ ਪਰਿਵਾਰ, ਦੇਖੋ ਕੋਈ ਮੇਰਾ ਰਿਲੇਸ਼ਨ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਉਹ ਮੈਨੂੰ ਕਹਿੰਦੇ ਮਾਸਟਰ ਜੀ ਵੀ ਜਦੋਂ ਇਹ ਬੱਚੀਆਂ ਦਾ ਵਿਆਹ ਹੋਊਗਾ ਅਸੀਂ ਤੁਹਾਨੂੰ ਜ਼ਰੂਰ ਬੁਲਾਉਣਾ। ਇਹ ਦੇਖੋ ਗੱਲ ਛੋਟੀ ਜਿਹੀ ਆ, ਪਰ ਇੱਕ ਟੀਚਰ ਵਾਸਤੇ ਬਹੁਤ ਵੱਡੀ ਗੱਲ ਆ ਵੀ ਉਹ ਕਿੰਨੇ ਅਰਮਾਨ ਉਹਨਾਂ ਨੇ, ਕਿੰਨੇ ਖੁਸ਼ ਹੋਏ। ਬੱਚਿਆਂ ਨੇ ਕੇਸ ਕੱਟੇ ਹੁੰਦੇ ਸੀਗੇ, ਮੈਨੂੰ ਫੋਨ ਆਉਣੇ ਬਾਹਰੋਂ, ਜਦੋਂ ਬੱਚਿਆਂ ਨੇ ਕੇਸ ਰੱਖ ਲਏ ਵੱਡੇ ਵੱਡੇ, ਉਹ ਟਰਬਨ ਕੋਚ ਬਣ ਗਏ, ਗੱਤਕਾ ਸਿਖਾਉਣ ਲੱਗ ਗਏ। ਪਿੰਡ ਵਾਲੇ ਇੰਨੀ ਮੇਰੀ ਸਪੋਰਟ ਕਰਦੇ, ਕਿਉਂਕਿ ਉਹ ਕਹਿੰਦੇ ਮਾਸਟਰ ਜੀ ਤੁਸੀਂ ਸਾਡਾ ਪਿੰਡ ਸੁਧਾਰਤਾ ਇੱਥੇ ਆ ਕੇ, ਮੁੰਡੇ ਨਸ਼ੇ ਕਰਨਾ ਛੱਡ ਗਏ। ਮਾਵਾਂ ਮੇਰੇ ਕੋਲ ਆਉਣੀਆਂ ਸਕੂਲ ਦੇ ਵਿੱਚ, ਬੜੇ ਉਹਨਾਂ ਨੇ ਮੈਨੂੰ ਕਦੇ ਕੁਛ, ਮਾਸਟਰ ਜੀ ਤੁਸੀਂ ਆਹ ਮਠਿਆਈ ਛਕੋ, ਉਹ ਬੜੇ, ਕਿਉਂਕਿ ਇੱਕ ਮਠਿਆਈ ਇੱਕ ਖੁਸ਼ੀ ਦੀ ਨਿਸ਼ਾਨੀ, ਬੜਾ ਉਹਨਾਂ ਨੇ ਪਿਆਰ ਦੇਣਾ। ਬਹੁਤ ਵਾਰ ਘਰੇ ਬੁਲਾ ਕੇ ਮਾਸਟਰ ਜੀ ਆਓ ਪ੍ਰਸ਼ਾਦਾ ਛਕੋ। ਅੱਜ ਵੀ ਜਦੋਂ ਪਤਾ ਲੱਗਦਾ ਵੀ ਮੈਂ ਚਲੋ ਸਕੂਲ ਗਿਆ ਜਾਂ ਪਿੰਡ ਵਿੱਚ ਗਿਆ ਆ, ਸਾਰੇ ਹੀ ਪੇਰੈਂਟਸ ਨੂੰ ਖੁਸ਼ੀ ਹੋ ਜਾਂਦੀ ਆ ਵੀ ਮਾਸਟਰ ਜੀ ਚਲੋ ਪਿੰਡ 'ਚ ਆ ਗਏ, ਜਾਂ ਸਾਡਾ ਭਲਾ ਜਾਂ ਬੱਚੇ ਚੰਗੇ ਪਾਸੇ ਲੱਗਣਗੇ। ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਵੀ ਜਿਹੜੀ ਟੀਚਰ ਦੀ ਜੌਬ ਆ, ਜਿਹੜੇ ਅਧਿਆਪਕ ਆ, ਵੀ ਲੋਕ ਸਾਨੂੰ ਮੱਥੇ ਟੇਕਦੇ ਨੇ, ਵੀ ਆਪਾਂ ਜੇ ਟੀਚਰ ਆ ਵੀ ਆਪਾਂ ਉਵੇਂ ਹੀ ਆਪਣੀ ਰਿਸਪੈਕਟ ਜੇ ਕਾਇਮ ਰੱਖਣੀ ਆ, ਆਪਾਂ ਚੰਗੇ ਕੰਮ ਕਰੀਏ, ਲੋਕਾਂ ਦਾ ਭਲਾ ਕਰੀਏ, ਵੀ ਜਿਹੜੀ ਅਧਿਆਪਕ ਦੀ ਜੌਬ ਆ ਇਹ ਕਰਮਾਂ ਵਾਲਿਆਂ ਨੂੰ ਮਿਲਦੀ ਆ। ਉਹ ਤੋਂ ਬਾਅਦ ਸਮਾਂ ਲੰਘਦਾ ਗਿਆ, ਮੈਨੂੰ ਐਜੂਕੇਸ਼ਨ ਡਿਪਾਰਟਮੈਂਟ ਨੇ ਤਕਰੀਬਨ 8-9 ਵਾਰ ਐਪਰੀਸ਼ੀਏਸ਼ਨ ਲੈਟਰ ਵਗੈਰਾ ਦਿੱਤੇ ਨੇ। ਮੈਨੂੰ ਹੋਰ ਜਥੇਬੰਦੀਆਂ, ਜਿਵੇਂ ਕਿ ਪੰਜਾਬ ਦੀ ਸੰਸਥਾ ਹੈ PCPA, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਾਹਰੋਂ ਆਪਣੇ ਉਹ ਗਰੁੱਪਸ ਬੁਲਾਉਂਦੀ ਹੈ ਵੱਖ-ਵੱਖ ਕੰਟਰੀਆਂ ਤੋਂ, ਤੇ ਇਧਰੋਂ ਮੈਂ ਆਪਣਾ ਗੱਤਕਾ ਪਾਰਟੀ ਉਹ ਲੈ ਕੇ ਜਾਂਦਾ ਸੀਗਾ। ਤੇ ਅੱਗੇ ਜੇ ਗੱਲ ਕਰੀਏ, ਹਰੇਕ ਹੋਲੇ ਮਹੱਲੇ ਤੇ ਅਸੀਂ ਆਪਣੇ ਉਹ ਸੋਸ਼ਲ ਮੀਡੀਏ ਦੇ ਜ਼ਰੀਏ ਪ੍ਰਚਾਰ ਕਰਦੇ ਹਾਂ, ਆਪਣੇ ਬੱਚੇ ਲੈ ਕੇ ਜਾਂਦੇ ਹਾਂ। ਬਹੁਤ ਜੇ ਇਹ ਸੋਸ਼ਲ ਮੀਡੀਆ ਦੇ ਉੱਤੇ ਦੇਖੀਏ, ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਬਹੁਤ ਵਧੀਆ ਗਾਈਡ ਕਰਦੇ ਹੋ। ਮੈਂ ਅਕਸਰ ਇਹੀ ਗੱਲ ਕਰਦਾ ਹੁੰਦਾ ਵੀ ਡਿਵੈਲਪਮੈਂਟ ਦੀ, ਮੈਂ ਸਿਰਫ ਇੱਕ ਟੌਪਿਕ ਦੀ ਗੱਲ ਨਹੀਂ ਕਰਦਾ, ਮੈਂ ਓਵਰਆਲ ਡਿਵੈਲਪਮੈਂਟ ਦੀ ਹਮੇਸ਼ਾ ਗੱਲ ਕੀਤੀ ਆ ਵੀ ਬੱਚੇ ਦੀ ਐਜੂਕੇਸ਼ਨ ਨਾਲ ਹੋਵੇ। ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਅਸੀਂ ਹਮੇਸ਼ਾ ਦੇਖਦੇ ਹਾਂ ਵੀ ਹਰੀ ਸਿੰਘ ਨਲੂਆ ਜੀ ਉਹ ਬੜੇ ਵੱਡੇ ਤਗੜੇ ਜਰਨੈਲ ਹੋਏ ਨੇ, ਉਹਨਾਂ ਨੇ ਹੱਥਾਂ ਨਾਲ ਸ਼ੇਰਾਂ ਨੂੰ ਪਾੜਿਆ। ਇਹੋ ਜਿਹੀਆਂ ਗੱਲਾਂ ਤੁਹਾਨੂੰ ਹਰੇਕ ਦੱਸੂਗਾ ਕਥਾਵਾਚਕ, ਪਰ ਬਹੁਤ ਇੱਕ ਗੱਲ ਲੁਕੀ ਹੋਈ ਹੈ ਵੀ ਨਲੂਆ ਜੀ ਹੋਣੀ ਕਿੰਨੇ ਪੜ੍ਹੇ ਲਿਖੇ ਸੀਗੇ, ਕਿਉਂਕਿ ਜਦੋਂ ਸੰਧੀਆਂ ਹੋਈਆਂ ਨੇ, ਸੰਧੀਆਂ ਦਾ ਮਤਲਬ ਇਹ ਹੁੰਦਾ ਵੀ ਮੀਟਿੰਗਸ, ਪੰਜਾਬੀ 'ਚ ਸੰਧੀ, ਇੰਗਲਿਸ਼ ਵਿੱਚ ਮੀਟਿੰਗ। ਇੱਕ ਕਿਤਾਬ ਹੈ ਵਨੀਤ ਨਲੂਆ ਦੀ ਲਿਖੀ ਹੋਈ ਚੈਂਪੀਅਨਸ ਆਫ ਖਾਲਸਾ, ਉਹਦੇ ਵਿੱਚ ਇਹ ਗੱਲ ਲਿਖੀ ਆ ਵੀ ਹਰੀ ਸਿੰਘ ਨਲੂਆ ਜੀ ਦੀ ਇੰਗਲਿਸ਼ ਦੀ ਪ੍ਰੋਨਾਂਸੀਏਸ਼ਨ ਬਹੁਤ ਵਧੀਆ ਸੀ। ਇਹੋ ਜਿਹੀਆਂ ਜਿਹੀਆਂ ਗੱਲਾਂ ਮੈਂ ਬੱਚਿਆਂ ਨੂੰ ਦੱਸਣੀਆਂ, ਇਹੋ ਜਿਹੀਆਂ ਜਿਹੀਆਂ ਗੱਲਾਂ ਮੈਂ ਵੀਡੀਓਸ ਵਿੱਚ ਦੱਸਦਾ ਹੁੰਦਾ, ਕਿਉਂਕਿ ਆਪਣਾ ਪੰਜਾਬ ਜਿਹੜਾ ਇਹ ਕਿਹਾ ਜਾਂਦਾ ਵੀ ਨਸ਼ੇ ਵਿੱਚ ਡੁੱਬਿਆ ਹੋਇਆ ਜਾਂ ਪੰਜਾਬ ਐਜੂਕੇਟਡ ਨਹੀਂ ਹੈਗਾ, ਮੈਂ ਉਹਨਾਂ ਨੂੰ ਦੱਸਦਾ ਹੁੰਦਾ ਸਾਰਿਆਂ ਨੂੰ ਵੀ 40 ਸਾਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪੂਰੇ ਏਸ਼ੀਆ ਕੰਟੀਨੈਂਟ ਵਿੱਚ ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਦੇ ਵਿੱਚ ਪੜ੍ਹੇ ਲਿਖਿਆਂ ਦੀ ਗਿਣਤੀ ਪੂਰੇ ਕੰਟੀਨੈਂਟ ਤੋਂ ਵੱਧ ਸੀਗੀ। ਇਹੋ ਜਿਹੀਆਂ ਜਿਹੀਆਂ ਗੱਲਾਂ ਨਸ਼ਾ ਦੂਰ ਕਰਨ ਦੀਆਂ, ਮੈਂ ਇਹ ਦੱਸਦਾ ਹੁੰਦਾ ਵੀ ਆਪਾਂ ਕੌਣ ਆ, ਆਪਣੀ ਪਹਿਚਾਣ। ਜਦੋਂ ਇਹ ਨੌਜਵਾਨ ਨੂੰ ਗੱਲ ਦੱਸਦਾ, ਉਹ ਸੋਚ ਰਹੇ ਨੇ ਵੀ ਅਸੀਂ ਤਾਂ ਉਹ ਆ। ਮੈਂ ਦੱਸਦਾ ਹੁੰਦਾ ਵੀ ਆਪਣੀਆਂ ਰਗਾਂ 'ਚ ਕਿਹਦਾ ਖੂਨ ਆ, ਵੀ ਆਪਾਂ ਤਾਂ ਕਦੇ ਨਸ਼ਾ ਕਰ ਸਕਦੇ ਹੀ ਨਹੀਂ ਹੈਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਸਪੋਰਟਸ ਦੇ ਨਾਲ ਨਾਲ ਆਪਣੇ ਸਕੂਲ ਦੇ ਬੱਚਿਆਂ ਨੂੰ ਬਹੁਤ ਵੱਡੀਆਂ ਵੱਡੀਆਂ ਮੂਵੀਜ਼ ਦੇ ਵਿੱਚ ਵੀ ਉਹਨਾਂ ਨੂੰ ਮੈਂ ਸ਼ੂਟਿੰਗ ਕਰਵਾਈ, ਤੇ ਆਪ ਮੈਂ ਕਈ ਧਾਰਮਿਕ ਫਿਲਮਾਂ, ਕਈ ਧਾਰਮਿਕ ਗਾਣਿਆਂ, ਜਿਵੇਂ ਕਿ ਧਰਮ ਯੁੱਧ ਮੋਰਚਾ ਮੂਵੀ, ਇੱਕ ਫਿਲਮ ਆਉਣੀ ਹੈ ਤੇ ਉਹਦਾ ਟੀਜ਼ਰ ਤਾਂ ਚਲੋ ਆ ਚੁੱਕਿਆ, ਉਹ ਹਰੀ ਸਿੰਘ ਨਲੂਆ ਤੇ ਫਿਲਮ ਬਣੀ ਹੈ ਦਾ ਲੈਜੈਂਡਰੀ ਸਿੱਖ ਨਲੂਆ, ਉਹਦੇ ਵਿੱਚ ਚਲੋ ਮੇਰਾ ਮੇਨ ਲੀਡ ਰੋਲ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਮੈਂ ਅੰਮ੍ਰਿਤ ਨਹੀਂ ਛਕਿਆ ਸੀ ਉਦੋਂ ਮੈਂ ਕੁਝ ਨਹੀਂ ਸੀ, ਮੇਰੀ ਜ਼ਿੰਦਗੀ ਖਰਾਬ ਸੀ, ਪਰ ਜਦੋਂ ਮੈਂ ਅੰਮ੍ਰਿਤ ਛਕ ਲਿਆ ਵੀ ਗੁਰੂ ਸਾਹਿਬ ਨੇ ਭੰਡਾਰੇ ਖੋਲ੍ਹਤੇ, ਗੁਰੂ ਸਾਹਿਬ ਦੀ ਕਿਰਪਾ ਨਾਲ ਕਦੇ ਖੇਡਾਂ ਵਿੱਚ ਪ੍ਰਾਪਤੀਆਂ, ਕਦੇ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਫਾਲੋਅਰਸ, ਕਦੇ appreciation letters department of education ਦੇ ਵੱਲੋਂ, ਕਦੇ ਪਿੰਡ ਦੀਆਂ ਪੰਚਾਇਤਾਂ ਵੱਲੋਂ ਸਨਮਾਨ, ਕਦੇ ਸਿਲਵਰ ਬਟਨ। ਮੈਂ ਉਹੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਪਾਂ ਜੇ ਗੁਰੂ ਸਾਹਿਬ ਦੇ ਨਾਲ ਜੁੜ ਜਾਈਏ ਤਾਂ ਆਪਾਂ ਨੂੰ ਗੁਰੂ ਸਾਹਿਬ ਫਰਸ਼ ਤੋਂ ਅਰਸ਼ ਤੱਕ ਲੈ ਜਾਂਦੇ ਨੇ, ਜਿਵੇਂ ਮੈਂ ਕਦੇ ਸੋਚਿਆ ਨਹੀਂ ਸੀ। ਮੈਂ ਕਦੇ ਨਹੀਂ ਸੀ ਸੋਚਿਆ ਵੀ ਇੰਸਟਾਗ੍ਰਾਮ ਜਾਂ ਟਿਕਟੋਕ ਜਾਂ ਸੋਸ਼ਲ ਮੀਡੀਆ ਅੱਜ ਪਹਿਚਾਣ ਬਣੀ ਹੋਈ ਆ, ਮੈਨੂੰ ਲੋਕ ਸੰਗਤ ਮਿਲਦੀ ਆ, ਕਦੇ ਸਾਰੇ ਪਾਸੇ ਹੋਲੇ ਮੁਹੱਲੇ ਤੇ, ਕਦੇ ਕਿਤੇ ਸਮਾਗਮ ਵਿੱਚ ਜਿੱਥੇ ਜਾਂਦੇ ਆ, ਮੇਰੇ ਪਰਿਵਾਰ ਬੜਾ ਖੁਸ਼ ਹੁੰਦਾ ਆ ਵੀ ਇਹਨੂੰ ਇੰਨੇ ਲੋਕ ਜਾਣਦੇ ਨੇ। ਤੇ ਉਹੀ ਅੱਜ ਮੇਰਾ ਬੇਟਾ, ਜਦੋਂ ਮੈਂ ਵੀਡੀਓਜ਼ ਬਣਾਉਂਦਾ ਧਾਰਮਿਕ, ਮੇਰਾ ਬੇਟਾ ਮੇਰੇ ਕੋਲ ਹੁੰਦਾ ਆ, ਉਹ ਸਾਰਾ ਇਤਿਹਾਸ ਜਾਣ ਗਿਆ। ਮੈਂ ਹੈਰਾਨ ਰਹਿ ਗਿਆ, ਜਦੋਂ ਮੈਂ ਕੋਈ ਵੀਡੀਓ ਬਣਾਉਣਾ ਉਹ ਮੇਰੇ ਕੋਲ ਖੜਾ ਹੁੰਦਾ, ਕਈ ਵਾਰ ਉਹਨੂੰ ਮੈਂ ਕੈਮਰਾ ਫੜਾ ਦਿੰਦਾ, ਜਿਹੜੀ ਮੈਂ ਗੱਲ ਬੋਲਦਾ ਇਤਿਹਾਸ ਦੇ ਬਾਰੇ ਉਹ ਸਾਰੀ ਉਹਨੂੰ ਕੰਠ ਯਾਦ ਹੋ ਚੁੱਕੀ ਆ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਜੋ ਤੁਹਾਡੇ ਵਿੱਚ ਵਧੀਆ ਟੈਲੈਂਟ ਆ, ਵਧੀਆ ਟੈਲੈਂਟ ਦੀ ਮੈਂ ਗੱਲ ਕਰਦਾ, ਅੱਜ ਕੱਲ੍ਹ ਬਹੁਤ ਦੁਨੀਆ ਬਹੁਤ ਮਿਸਯੂਜ਼ ਕਰਕੇ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੋਂ ਪੈਸੇ ਕਮਾ ਰਹੀ ਆ। ਨਹੀਂ, ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖੋ, ਚੰਗੇ ਕੰਮ ਕਰੋ, ਟੈਲੈਂਟ ਜੋ ਵੀ ਤੁਹਾਡਾ ਬੈਸਟ ਆ, ਕਿਸੇ ਦੀ ਕਾਪੀ ਨਾ ਕਰੋ, ਉਹ ਟੈਲੈਂਟ ਨੂੰ ਅੱਗੇ ਲੈ ਕੇ ਜਾਓ, ਪਰਮਾਤਮਾ ਤੁਹਾਨੂੰ ਸਭ ਤੋਂ ਅੱਗੇ ਲੈ ਕੇ ਜਾਊਗਾ। ਤੇ ਧੰਨਵਾਦ ਸਾਰਿਆਂ ਦਾ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਤੁਹਾਨੂੰ ਵੀਡੀਓ ਚੰਗੀ ਲੱਗੇ ਜਰੂਰ ਸ਼ੇਅਰ ਕਰਿਓ ਜੀ, ਕਮੈਂਟ ਆਪਣੇ ਜਰੂਰ ਲਿਖਿਓ ਵੀ ਤੁਸੀਂ ਇਹ ਵੀਡੀਓ ਤੋਂ ਕੀ ਸਿੱਖਿਆ। ਮੈਂ ਆਪਣੀ ਜ਼ਿੰਦਗੀ ਬਾਰੇ ਤੁਹਾਨੂੰ ਦੱਸਿਆ, ਤੁਸੀਂ ਜ਼ਿੰਦਗੀ ਵਿੱਚ ਕੀ ਕਰਦੇ ਹੋ ਤੇ ਕੀ ਬਣਨਾ ਚਾਹੁੰਦੇ ਹੋ ਤੇ ਤੁਸੀਂ ਸਮਾਜ ਲਈ ਕੀ ਕਰਨਾ ਚਾਹੁੰਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਤੁਹਾਡੀ ਸਟੋਰੀ ਵਿੱਚ ਵੀ ਕਿਸੇ ਨੂੰ ਇਨਸਪਾਇਰ ਕਰਨ ਦਾ ਜਜ਼ਬਾ ਹੈ ਤੇ ਜੋਸ਼ ਦੇ ਮੰਚ ਤੇ ਆਪਣੀ ਕਹਾਣੀ ਪੇਸ਼ ਕਰਨਾ ਚਾਹੁੰਦੇ ਹੋ, ਤਾਂ ਇਸ QR code ਨੂੰ ਸਕੈਨ ਕਰੋ ਤੇ ਕਮੈਂਟਸ ਦਿੱਤੇ ਹੋਏ ਲਿੰਕ ਤੇ ਕਲਿੱਕ ਕਰੋ ਤੇ ਪਾਓ ਜੋਸ਼ Speaker ਬਣਨ ਦਾ ਮੌਕਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।